ਹਾਂਜੀ, ਅੱਜ ਵਾਲੀ ਵੀਡੀਓ ਆ ਜਿਹੜੀ ਤੁਸੀਂ ਭੈਣ ਵੇਖ ਰਹੇ ਆ ਥੱਲੇ ਸਕਰੀਨ ਤੇ, ਇਸ ਭੈਣ ਨੂੰ ਪਹਿਲਾਂ ਤਾਂ ਦਿਲੋਂ ਸਲੂਟ ਆ, ਪੰਜਾਬ ਦੀ ਧੀ ਨੂੰ, ਹਰਿਆਣੇ ਦੀ ਧੀ ਨੂੰ, ਠੀਕ ਆ। ਉਹ ਵਰਲਡ ਦੀ ਨੰਬਰ ਇੱਕ ਚੈਂਪੀਅਨ ਕੁੜੀ ਸੀਗੀ, ਜਿਹੜੀ ਕਦੇ ਜ਼ਿੰਦਗੀ ਵਿੱਚ ਹਾਰੀ ਨਹੀਂ ਸੀਗੀ। ਚੌਦਾਂ ਪੰਦਰਾਂ ਸਾਲ ਹੋ ਗਏ, ਉਹ ਕਦੇ ਕੁੜੀ ਹਾਰੀ ਨਹੀਂ ਸੀਗੀ ਅਮਰੀਕਾ ਦੀ, ਜਿਹੜੀ ਉਹ ਜਿਹੜੀ ਆਪਣੇ ਪੰਜਾਬ ਦੀ ਧੀ ਨੇ ਉਹਨੂੰ ਹਰਾਇਆ ਵਾ। ਅੱਸੀ ਪਚਾਸੀ ਕੁਸ਼ਤੀਆਂ ਉਹ ਕੁੜੀ ਨੇ ਖੇਡੀਆਂ ਵਾ, ਜਿਹੜੀ ਵਰਲਡ ਦੀ ਨੰਬਰ ਚੈਂਪੀਅਨ ਸੀਗੀ ਕੁੜੀ ਉਹ, ਠੀਕ ਆ, ਜਿਹੜੀ ਆਪਣੇ ਪੰਜਾਬ ਦੀ ਧੀ ਨੇ ਉਹਨੂੰ ਹਰਾਇਆ ਵਾ। ਤੇ ਪਤਾ ਨਹੀਂ ਇਹਨਾਂ ਨੇ ਕੀ ਰਾਜਨੀਤੀ ਖੇਡੀ ਸੈਂਟਰ ਸਰਕਾਰ ਨੇ। ਇਹਨਾਂ ਨੂੰ ਪਾਓ ਯਾਰ ਵੱਧ ਤੋਂ ਵੱਧ ਜਿੰਨੀਆਂ ਵੀ ਲਾਹਨਤਾਂ ਪਾ ਸਕਦੇ ਆ, ਪਾਈਏ ਇਹਨਾਂ ਨੂੰ। ਤੇ ਉਸ ਭੈਣ ਨੂੰ, ਪੰਜਾਬ ਦੀ ਧੀ ਨੂੰ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਦਿਲੋਂ ਸਲਾਮ ਆ ਭੈਣ ਨੂੰ। ਤੇ ਉਹਦੀਆਂ ਵੀਡੀਓ ਜਿੰਨੀਆਂ ਵੀ ਵੱਧ ਤੋਂ ਵੱਧ ਪਾ ਸਕਦੇ ਆ। ਇੱਕ ਸੌ ਗ੍ਰਾਮ weight ਦੇ ਪਿੱਛੇ ਆ ਸੈਂਟਰ ਸਰਕਾਰ ਨੇ ਪਤਾ ਨਹੀਂ ਵੀ ਕਾਹ ਤੋਂ ਬਾਹਰ ਕੱਢ ਦਿੱਤਾ, ਪਤਾ ਨਹੀਂ ਕੀ ਰਾਜਨੀਤੀ ਖੇਡੀ ਵੀ ਪਤਾ ਨਹੀਂ ਤਾਂ ਆਪਣੇ ਪੰਜਾਬ ਦੇ ਲਈ ਉਹ ਭੈਣ ਖੜੀ ਸੀਗੀ ਕਿਸਾਨੀ ਸੰਘਰਸ਼ ਦੇ ਵਿੱਚ ਤੇ ਪੰਜਾਬ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀ ਸੀ ਉਹ ਭੈਣ। ਤੇ ਪਤਾ ਨਹੀਂ ਇਹਨਾਂ ਨੇ ਕਿਹੋ ਜਿਹੀ ਰਾਜਨੀਤੀ ਖੇਡੀ ਵੀ ਉਹ ਇੱਕ ਸੌ ਗ੍ਰਾਮ ਦੇ ਪਿੱਛੇ, ਕਿਉਂਕਿ ਪਲੇਅਰ ਨੂੰ ਪਤਾ ਹੁੰਦਾ ਵਾ ਵੀ ਖਾਣਾ ਪੀਣਾ ਵੀ ਅਸੀਂ ਕਿੰਨਾ ਕੁ ਖਾਣਾ ਵਾ, ਵੀ ਮੇਰਾ ਕਿੰਨਾ weight ਆ। ਤੇ ਕਿਉਂਕਿ ਆਪਾਂ ਨੂੰ ਪਤਾ ਹੀ ਆ ਬਾਕੀ ਹਨਾ ਵੀ ਇਹਨਾਂ ਨੇ ਇਹੋ ਜਿਹੀ ਰਾਜਨੀਤੀ ਇਸੇ ਕਰਕੇ ਖੇਡੀ ਆ ਵੀ ਉਹ ਭੈਣ ਪੰਜਾਬ ਦੀ ਧੀ ਵੀ ਕਿਸਾਨੀ ਸੰਘਰਸ਼ ਦੇ ਵਿੱਚ ਵੀ ਕਿਉਂ ਸਾਥ ਦਿੱਤਾ ਜਾ ਕੇ ਪੰਜਾਬੀਆਂ ਦਾ। ਤੇ ਆਪਾਂ ਲਾਹਨਤਾਂ ਪਾਈਏ ਜਿੰਨੀਆਂ ਵੀ ਪੈ ਸਕਦੀਆਂ ਵਾ ਸੈਂਟਰ ਸਰਕਾਰ ਨੂੰ। ਧੰਨਵਾਦ ਜੀ।